ਜਿਹੜੇ ਹੜ੍ਹ ਆਏ ਨੇ, ਇਹ ਇਹਨੂੰ ਬਿਲਕੁਲ ਹੀ ਕੁਦਰਤੀ ਕਿਹਾ ਜਾਵੇ ਨਹੀਂ, ਇਹਦੇ ਕੁਦਰਤ ਦੇ ਕਰੋਪੀ ਤੇ ਇਸ ਵਾਰ ਰਹੀ ਹੈ। ਕੁਦਰਤ ਵੱਲੋਂ ਤਾਂ ਬਾਰਿਸ਼ ਠੀਕ ਹੈ ਵੀ ਇਸ ਵਾਰ ਬਾਕੀ ਸਮਿਆਂ ਨਾਲੋਂ ਬਾਰਿਸ਼ ਇਸ ਵਾਰ ਜ਼ਿਆਦਾ ਆਈ ਹੈ, ਪਰ ਕੁਦਰਤ ਤਾਂ ਕਦੇ ਵੀ ਬਾਰਿਸ਼ ਵੱਧ ਸਕਦੀ ਸੀ। ਉਹ ਡੈਮ ਜਿਸ ਹਿਸਾਬ ਨਾਲ ਬਣਾਏ ਗਏ, ਉਸ ਡੈ- ਡੈਮਾਂ ਨੂੰ ਅੱਜ ਤੱਕ ਉਸ ਮਜ਼ਬੂਤੀ ਨਾਲ ਜਾਂ ਉਹ ਦਰਿਆਵਾਂ ਨੂੰ ਕਾਨੂੰਨ ਮੁਤਾਬਕ ਉਹਨਾਂ ਦੀ ਪੂਰਤੀ ਨਹੀਂ ਕੀਤੀ ਗਈ। ਕੁਦਰਤ ਦੇ ਨਾਲ ਨਾਲ ਇਹ ਹੜ੍ਹ ਜਿਹੜੇ ਨੇ ਮੈਨ ਮੇਡ ਹੜ੍ਹ ਨੇ, ਜਾਣ ਕੇ ਲਿਆਂਦੇ ਗਏ ਨੇ, ਪੰਜਾਬ ਨੂੰ ਬਰਬਾਦ ਕਰਨ ਲਈ ਵੀ ਲਿਆਂਦੇ ਜਾ ਸਕਦੇ ਨੇ। ਕੇਂਦਰ ਸਰਕਾਰ ਨੇ ਇੱਕ ਸਾਜ਼ਿਸ਼ ਦੇ ਤਹਿਤ ਇਹ ਡੈਮਾਂ ਤੇ ਕਬਜ਼ਾ ਕੀਤਾ ਹੋਇਆ ਹੈ ਔਰ ਜਦੋਂ ਦਾ ਇਸ ਤੇ ਇਸ ਕਬਜ਼ੇ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ, ਉਦੋਂ ਤੋਂ ਲੈ ਕੇ ਕਿਸੇ ਵੀ ਕੀਤੇ ਕੰਮ ਦਾ ਬੀਬੀਐਮਬੀ ਦੇ ਵੈਬਸਾਈਟ ਤੇ ਕੋਈ ਇਸ ਚੀਜ਼ ਦਾ ਡਾਟਾ ਨਹੀਂ। ਇਹ ਸਾਜ਼ਿਸ਼ ਹੈ ਜਾਂ ਨਲਾਇਕੀ ਹੈ, ਇਸ ਤੇ ਪਰਦਾਫਾਸ਼ ਹੋਣਾ ਚਾਹੀਦਾ ਹੈ। ਪੂਰੇ ਪੰਜਾਬ ਦੇ ਵਿੱਚ ਜਿੰਨੇ ਦਰਿਆ ਨੇ, ਭਾਵੇਂ ਪਟਿਆਲੇ ਜਾ ਕੇ ਘੱਗਰ ਦਰਿਆ ਵੀ ਹੈ, ਇਹ ਲੋਕਾਂ ਦੀ ਮਾਲਕੀ 'ਚ ਵਗ ਰਹੇ ਨੇ ਔਰ ਇਹ ਚਾਹੀਦਾ ਇਹ ਸੀ ਵੀ ਇਹਨਾਂ ਦੀ ਨਿਸ਼ਾਨਦੇਹੀ ਕਰਕੇ ਇਹਨਾਂ ਲੋਕਾਂ ਨੂੰ ਦੂਸਰੀ ਜਗ੍ਹਾ ਦਿੱਤੀ ਜਾਣੀ ਚਾਹੀਦੀ ਤਬਦੀਲ ਕਰਕੇ। ਜੇ ਮੈਂ ਕੇਂਦਰ ਸਰਕਾਰ ਦੀ ਵੀ ਗੱਲ ਕਰਾਂ, ਅੱਜ ਮੋਦੀ ਸਾਹਿਬ ਪੰਜਾਬ ਵਿੱਚ ਪਹੁੰਚੇ ਹੋਏ। ਅਗਰ ਇਹੀ ਸਟੇਟ ਕਿਤੇ ਗੁਜਰਾਤ ਹੁੰਦੀ ਤਾਂ ਤੁਸੀਂ ਪਹਿਲੇ ਦਿਨ ਤੋਂ ਦੇਖਣਾ ਸੀ ਕਿ ਮੋਦੀ ਸਾਹਿਬ, ਅਮਿਤ ਸ਼ਾਹ ਹੈਲੀਕਾਪਟਰ ਲੈ ਕੇ ਉਸ ਏਰੀਆ 'ਚ ਪਹੁੰਚੇ ਹੋਣੇ ਸੀ। ਤੇ ਪੰਜਾਬ ਦੇ ਲੋਕ ਹੀ ਪੰਜਾਬ ਲਈ ਖੜੇ ਨੇ। ਅਹ ਕੇਂਦਰ ਸਰਕਾਰਾਂ ਦੀਆਂ ਜਿਹੜੀ ਰਿਲੀਫ ਰਾਹਤ ਅਹ ਜਿਹੜੀਆਂ ਅਹ ਪਾਲਿਸੀਆਂ ਨੇ, ਉਹ ਕਿੱਥੇ ਨੇ?
ਸਤਿ ਸ਼੍ਰੀ ਅਕਾਲ, punjabzoom ਦੇਖ ਰਹੇ ਹੋ ਤੁਸੀਂ। ਜੇ ਆਪਾਂ ਗੱਲ ਕਰੀਏ ਪੰਜਾਬ ਦੀ, ਪੰਜਾਬ ਸੂਬਾ ਜਿਹੜਾ ਬਾਰਾਂ ਜ਼ਿਲ੍ਹੇ ਸ- ਪਾਣੀ ਦੀ ਮਾਰ ਤੋਂ ਮਰ ਰਹੇ। ਜੇ ਆਪਾਂ ਗੱਲ ਕਰੀਏ ਮੇਨ ਪਾਣੀ ਆਇਆ ਕਿੱਥੋਂ, ਬਾਕੀ ਪ- ਪਾਣੀ ਆਇਆ ਜਾਂ ਬੀਬੀਐਮਬੀ ਦੀ ਗਲਤੀ ਹੈ? ਸਾਡੇ ਨਾਲ ਸੀਨੀਅਰ ਵਕੀਲ ਵੀ ਹੈ ਪਰਮਜੀਤ ਪਾਲ ਜੀ, ਕਿਸਾਨ ਆਗੂ ਵੀ ਹੈ ਸੀਨੀਅਰ, ਇਹਨਾਂ ਤੋਂ ਪੁੱਛਦੇ ਆ। ਪਰਮਜੀਤ ਪਾਲ ਪਾਲ ਜੀ, ਜਿਹੜੇ ਪਾਣੀ ਆਇਆ, ਹੜ੍ਹ ਆਇਆ, ਪਾ- ਪੰਜਾਬ ਸੂਬਾ ਡੁੱਬਿਆ ਹੋਇਆ ਪਾਣੀ, ਗਲਤੀ ਕਿਹਦੀ ਆ? ਬੀਬੀਐਮਬੀ ਦੀ ਗਲਤੀ ਜਾਂ ਪਾਣੀ ਕੁਦਰਤੀ ਆ ਉਹ ਹੋਇਆ?
ਦੇਖੋ, ਅਹ ਕਿ ਜੇ ਆਪਾਂ ਇਹਦੀ ਗੱਲ ਕਰੀਏ ਵੀ ਇਹ ਜਿਹੜੇ ਹੜ੍ਹ ਆਏ ਨੇ, ਇਹ ਇਹਨੂੰ ਬਿਲਕੁਲ ਹੀ ਕੁਦਰਤੀ ਕਿਹਾ ਜਾਵੇ ਨਹੀਂ, ਇਹਦੇ ਕੁਦਰਤ ਦੇ ਕਰੋਪੀ ਤੇ ਇਸ ਵਾਰ ਰਹੀ ਹੈ। ਕੁਦਰਤ ਵੱਲੋਂ ਤਾਂ ਬਾਰਿਸ਼ ਠੀਕ ਹੈ ਵੀ ਇਸ ਵਾਰ ਬਾਕੀ ਸਮਿਆਂ ਨਾਲੋਂ ਬਾਰਿਸ਼ ਇਸ ਵਾਰ ਜ਼ਿਆਦਾ ਆਈ ਹੈ, ਪਰ ਕੁਦਰਤ ਤਾਂ ਕਦੇ ਵੀ ਬਾਰਿਸ਼ ਵੱਧ ਸਕਦੀ ਸੀ। ਉਹ ਡੈਮ ਜਿਸ ਹਿਸਾਬ ਨਾਲ ਬਣਾਏ ਗਏ, ਉਸ ਡੈ- ਡੈਮਾਂ ਨੂੰ ਅੱਜ ਤੱਕ ਉਸ ਮਜ਼ਬੂਤੀ ਨਾਲ ਜਾਂ ਉਹ ਦਰਿਆਵਾਂ ਨੂੰ ਕਾਨੂੰਨ ਮੁਤਾਬਕ ਉਹਨਾਂ ਦੀ ਪੂਰਤੀ ਨਹੀਂ ਕੀਤੀ ਗਈ। ਕੁਦਰਤ ਦੇ ਨਾਲ ਨਾਲ ਇਹ ਹੜ੍ਹ ਜਿਹੜੇ ਨੇ ਮੈਨ ਮੇਡ ਹੜ੍ਹ ਨੇ, ਜਾਣ ਕੇ ਲਿਆਂਦੇ ਗਏ ਨੇ, ਪੰਜਾਬ ਨੂੰ ਬਰਬਾਦ ਕਰਨ ਲਈ ਵੀ ਲਿਆਂਦੇ ਜਾ ਸਕਦੇ ਨੇ। ਹੁਣ ਇਹਦੇ 'ਚ ਸਮਝਣ ਵਾਲੀ ਗੱਲ ਇਹ ਸੀ ਵੀ ਜਿਹੜੇ ਦਰਿਆਵਾਂ ਨੂੰ ਨੂੰ ਦੇ ਕਰੀਬ ਸਤੱਤਰ ਸਾਲ ਬਣਿਆਂ ਨੂੰ ਹੋ ਗਏ, ਉਹ ਉਹਨਾਂ ਡੈਮਾਂ ਦੀ ਨਾ ਤਾਂ ਮੁਰੰਮਤ ਕੀਤੀ ਗਈ। ਜਿਹੜੇ ਵੀ ਡੈਮ ਉਦੋਂ ਦੇ ਬਣੇ ਅੰਗਰੇਜ਼ਾਂ ਦੇ ਟਾਈਮ ਤੋਂ, ਉਸ ਤੋਂ ਬਾਅਦ ਅੱਜ ਤੱਕ ਉਹ ਡੈਮਾਂ ਤੇ ਕਿੰਨਾ ਪੈਸਾ ਖਰਚਿਆ ਗਿਆ, ਸਾਲ ਦਰ ਸਾਲ ਉਹਨਾਂ ਦੀ ਮੇਨਟੇਨੈਂਸ ਤੇ ਕਿੰਨਾ ਖਰਚਾ ਕੀਤਾ ਗਿਆ, ਜਾਂ ਜਿਹੜੇ ਅੰਕੜੇ ਦਰਿਆਵਾਂ ਦੇ ਪਾਣੀ ਦੇ ਨੇ ਜਾਂ ਉਹਨਾਂ ਦੀ ਮੇਨਟੇਨੈਂਸ ਦੇ ਨੇ। ਮੈਂ ਵੈਬਸਾਈਟ ਤੇ ਚੈੱਕ ਕਰ ਰਿਹਾ ਸੀ, ਪਿਛਲੇ ਤਿੰਨ ਸਾਲਾਂ ਤੋਂ ਜਦੋਂ ਦਾ ਰੌਲਾ ਪਿਆ ਬੀਬੀਐਮਬੀ ਤੇ ਕੇਂਦਰ ਸਰਕਾਰ ਦੇ ਕਬਜ਼ੇ ਨੂੰ ਲੈ ਕੇ, ਜਦੋਂ ਦਾ ਸਾਡੇ ਅਸੀਂ ਕਿਸਾਨ ਜਥੇਬੰਦੀਆਂ ਨੇ ਰੌਲਾ ਪਾਇਆ ਵੀ ਬੀਬੀਐਮਬੀ ਤੇ ਕਬਜ਼ਾ ਕੇਂਦਰ ਸਰਕਾਰ ਕਰ ਰਹੀ ਹੈ, ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਹੈ, ਜਦ ਕਿ ਜਦ ਦਰਿਆ ਸਾਡੇ ਹਲਕੇ 'ਚ ਨੇ, ਡੈਮ ਸਾਡੇ ਹੱਕ 'ਚ ਨੇ ਪੰਜਾਬ 'ਚ, ਤੇ ਇਹਦੀ ਰੱਖ ਰਖਾਵ ਮੇਨਟੇਨੈਂਸ ਅਸੀਂ ਦੇਖਾਂਗੇ। ਪਰ ਕੇਂਦਰ ਸਰਕਾਰ ਨੇ ਇੱਕ ਸਾਜ਼ਿਸ਼ ਦੇ ਤਹਿਤ ਇਹ ਡੈਮਾਂ ਤੇ ਕਬਜ਼ਾ ਕੀਤਾ ਹੋਇਆ ਹੈ ਔਰ ਜਦੋਂ ਦਾ ਇਸ ਤੇ ਇਸ ਕਬਜ਼ੇ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ, ਉਦੋਂ ਤੋਂ ਲੈ ਕੇ ਕਿਸੇ ਵੀ ਕੀਤੇ ਕੰਮ ਦਾ ਬੀਬੀਐਮਬੀ ਦੇ ਵੈਬਸਾਈਟ ਤੇ ਕੋਈ ਇਸ ਚੀਜ਼ ਦਾ ਡਾਟਾ ਨਹੀਂ। ਇਹ ਸਾਜ਼ਿਸ਼ ਹੈ ਜਾਂ ਨਲਾਇਕੀ ਹੈ, ਇਸ ਤੇ ਪਰਦਾਫਾਸ਼ ਹੋਣਾ ਚਾਹੀਦਾ। ਇਹ ਹੜ੍ਹਾਂ ਨੂੰ ਰੋਕਿਆ ਜਾ ਸਕਦਾ ਸੀ। ਦੇਖੋ, punjab land revenue revenue act ਦੇ ਅੰਡਰ ਇਹ ਚੀਜ਼ਾਂ ਨੂੰ ਦੇਖਣਾ ਬਣਦਾ ਸੀ, ਕਿਉਂਕਿ ਉਹਦੇ ਵਿੱਚ ਹੈ ਵੀ ਚਾਲੀ ਸਾਲਾਂ ਬਾਅਦ ਦਰਿਆ ਆਪਣੇ ਰੁੱਖ ਚੇਂਜ ਕਰਦੇ ਨੇ। ਇਹ ਸਾਰੇ ਦਰਿਆ ਜਿਹੜੇ ਆਪਣੀ ਜਗ੍ਹਾ ਤੋਂ ਹਟ ਕੇ ਇਸ ਟਾਈਮ ਲੋਕਾਂ ਦੀ ਮਾਲਕੀ ਦੇ ਵਿੱਚ ਵਗ ਰਹੇ ਨੇ। ਪੂਰੇ ਪੰਜਾਬ ਦੇ ਵਿੱਚ ਜਿੰਨੇ ਦਰਿਆ ਨੇ, ਭਾਵੇਂ ਪਟਿਆਲੇ ਜਾ ਕੇ ਘੱਗਰ ਦਰਿਆ ਵੀ ਹੈ, ਇਹ ਲੋਕਾਂ ਦੀ ਮਾਲਕੀ 'ਚ ਵਗ ਰਹੇ ਨੇ। ਔਰ ਚਾਹੀਦਾ ਇਹ ਸੀ ਵੀ ਇਹਨਾਂ ਦੀ ਨਿਸ਼ਾਨਦੇਹੀ ਕਰਕੇ ਇਹਨਾਂ ਲੋਕਾਂ ਨੂੰ ਦੂਸਰੀ ਜਗ੍ਹਾ ਦਿੱਤੀ ਜਾਣੀ ਚਾਹੀਦੀ ਤਬਦੀਲ ਕਰਕੇ। ਜਦੋਂ ਦਰਿਆ ਰੁੱਖ ਬਦਲਦੇ ਨੇ ਤੇ ਪਾਣੀ ਘਟਦਾ ਹੈ, ਤਾਂ ਉਹ ਲੋਕਾਂ ਦੀ ਮਾਲਕੀ ਦੇ ਵਿੱਚ ਜਾ ਕੇ ਲੋਕ ਫਿਰ ਉੱਥੇ ਫਸਲ ਬੀਜਦੇ ਨੇ, ਉੱਥੇ ਬੋਰ ਕਰਦੇ ਨੇ, ਉਹਦੇ ਨਾਲ ਉਹਨਾਂ ਦੇ ਜਿਹੜੇ ਬੰਨੇ ਨੇ ਦਰਿਆਵਾਂ ਦੇ ਉਹ ਕਮਜ਼ੋਰ ਹੁੰਦੇ ਨੇ। ਔਰ ਨਿਸ਼ਾਨਦੇਹੀ ਕਰਕੇ ਸਰਕਾਰ ਨੂੰ ਦਰਿਆ ਜਦੋਂ ਰੁੱਖ ਚੇਂਜ ਕਰਦੇ ਨੇ, ਦੂਜੀ ਜਗ੍ਹਾ ਤੇ ਕਿਸਾਨਾਂ ਨੂੰ ਤਬਦੀਲ ਕਰਨੀ ਚਾਹੀਦੀ ਸੀ ਜ਼ਮੀਨ। ਇਹ ਇਹ ਬਿਲਕੁਲ ਹੀ ਲੋਕਾਂ ਦੇ ਹੱਕ ਵਾਲੀ ਜਗ੍ਹਾ ਤੇ, ਲੋਕਾਂ ਦੀ ਮਾਲਕੀ ਤੇ ਇਸ ਟਾਈਮ ਜਗ੍ਹਾ ਜਿਹੜੇ ਦਰਿਆ ਵਗ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਉਸ ਤੇ ਜਿਹੜੀ ਮਾਈਨਿੰਗ ਕੀਤੀ ਜਾਂਦੀ ਹੈ, ਉਹ ਰੇਤ ਮਾਲਕ ਦੀ ਹੋਣੀ ਚਾਹੀਦੀ ਸੀ, ਉੱਥੋਂ ਰੇਤ ਪੱਟਣ ਦੀ ਮਾਲਕੀ ਨੂੰ ਮਾਲਕ ਨੂੰ ਹੱਕ ਹੋਣਾ ਚਾਹੀਦਾ ਸੀ। ਉਸ ਤੋਂ ਬਾਅਦ ਜਦੋਂ ਦਰਿਆ ਲੋਕਾਂ ਦੀ ਮਾਲਕੀ ਚੋਂ ਵਗਦੇ ਨੇ, ਤਾਂ ਜਿਹੜੇ ਮੱਛੀਆਂ ਦੇ ਵੀ ਠੇਕੇ ਦਿੱਤੇ ਜਾਂਦੇ ਨੇ ਮੱਛੀ ਫੜਨ ਵਾਲਿਆਂ ਨੂੰ, ਕੰਪਨੀਆਂ ਨੂੰ, ਉਹ ਵੀ ਸਰਕਾਰ ਦੇ ਖਾਤੇ 'ਚ ਜਾਂਦੇ ਨੇ, ਜਦ ਕਿ ਉੱਥੇ ਵੀ ਹੱਕ ਮਾਲਕਾਂ ਦਾ ਹੋਣਾ ਚਾਹੀਦਾ। ਜਦੋਂ ਮਾਲਕ ਇਸ ਚੀਜ਼ ਤੋਂ ਪਿੱਛੇ ਹਟਦੇ ਨੇ, ਪਾਣੀ ਹਟਦਾ ਤਾਂ ਉੱਥੇ ਬਿਜਾਈ ਕਰਦੇ ਨੇ, ਨੱਕੇ ਕਮਜ਼ੋਰ ਹੁੰਦੇ ਨੇ। ਸੋ ਇਹ ਬੜੇ ਮੈਨ ਮੇਡ ਹੈ ਜੀ, ਸਰਕਾਰ ਦੀ ਬਿਲਕੁਲ ਵੱਡੀ ਨਲਾਇਕੀ ਹੈ। ਲੋਕਾਂ ਦੇ ਨਾਲ ਰਲ ਕੇ ਇਹ ਬੜੀ ਵੱਡੀ ਪਲੈਨਿੰਗ ਦੇ ਹਿਸਾਬ ਨਾਲ ਚੱਲਣਾ ਚਾਹੀਦਾ ਸੀ। ਦਰਿਆ ਰੁੱਖ ਚੇਂਜ ਕਰਦੇ ਨੇ, ਇਹਨੂੰ ਮੇਨਟੇਨ ਕਰਨਾ ਵੀ ਸਰਕਾਰ ਦਾ ਫਰਜ਼ ਬਣਦਾ।
ਪੰਜਾਬ ਸਰਕਾਰ ਤੇ ਦੂਸਰੀ ਵਾਰ ਹੜ੍ਹ, ਮਤਲਬ ਹੜ੍ਹ ਆਇਆ, ਪਹਿਲੇ ਦੋ ਹਜ਼ਾਰ ਤੇਈ 'ਚ ਵੀ ਆਇਆ ਸੀ ਪਾਣੀ, ਹੁਣ ਫਿਰ ਪਾਣੀ ਹੈ। ਇਸੇ ਸਰਕਾਰ ਸਰਕਾਰ ਪੰਜਾਬ ਦੇ ਸੀਐਮ ਨੇ ਚੁੱਪ ਬੈਠੇ ਨਾ, ਸਿਰਫ ਫੰਡ ਮੰਗ ਰਹੇ, ਹੋਰ ਕੋਈ ਗੱਲ ਹੀ ਨਹੀਂ ਕਰਦੇ ਪੰਜਾਬ ਸੈਂਟਰ ਸਰਕਾਰ ਤੋਂ। ਉਹਨੇ ਪੰਜਾਬ ਤੋਂ ਕੁਝ ਨਹੀਂ ਲੈਣਾ, ਸਿਰਫ ਪੈਸਾ ਚਾਹੀਦਾ। ਜਿਹੜਾ ਪੈਸਾ ਫੰਡ ਆਉਂਦਾ ਉਹ ਪੰਜਾਬ 'ਚ ਲੱਗਣੇ ਦਿਖ ਰਿਹਾ ਕਿਤੇ।
ਦੇਖੋ, ਇਹ ਬਿਲਕੁਲ ਇਹ ਗੱਲ ਸਰਕਾਰਾਂ ਕਹਿੰਦੀਆਂ ਹੋਰ ਨੇ, ਹੁੰਦਾ ਕੁਛ ਹੈ। ਜੇ ਮੈਂ ਕੇਂਦਰ ਸਰਕਾਰ ਦੀ ਵੀ ਗੱਲ ਕਰਾਂ, ਅੱਜ ਮੋਦੀ ਸਾਹਿਬ ਪੰਜਾਬ ਵਿੱਚ ਪਹੁੰਚੇ ਹੋਏ ਨੇ।
ਅਗਰ ਇਹੀ ਸਟੇਟ ਕਿਤੇ ਗੁਜਰਾਤ ਹੁੰਦੀ ਤਾਂ ਤੁਸੀਂ ਪਹਿਲੇ ਦਿਨ ਤੋਂ ਦੇਖਣਾ ਸੀ ਕਿ ਮੋਦੀ ਸਾਹਿਬ, ਅਮਿਤ ਸ਼ਾਹ ਹੈਲੀਕਾਪਟਰ ਲੈ ਕੇ ਉਸ ਏਰੀਆ 'ਚ ਪਹੁੰਚੇ ਹੋਣੇ ਸੀ। ਕੇਂਦਰੀ ਜਿੰਨੀਆਂ ਏਜੰਸੀਆਂ ਰਾਹਤ ਰਾਹਤ ਵਾਲੀਆਂ ਨੇ, ਉਹ ਉਹਨਾਂ ਸਟੇਟਾਂ ਵਿੱਚ ਪਹੁੰਚ ਜਾਣੀਆਂ ਸੀ। ਸਾਡੇ ਅੱਜ ਤੱਕ ਉਹ ਰਾਹਤ ਏਜੰਸੀਆਂ ਨਹੀਂ ਪਹੁੰਚ ਪਹੁੰਚ ਪਾਈਆਂ। ਸੋ ਕਿਤੇ ਨਾ ਕਿਤੇ ਸਰਕਾਰਾਂ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਸੀ। ਕਿੱਡੀਆਂ ਤਰਾਸਦੀ ਵਾਲੀਆਂ ਪਿਕਚਰਾਂ ਸਾਹਮਣੇ ਆ ਰਹੀਆਂ ਨੇ ਔਰ ਅੱਜ ਪੰਜਾਬ ਦੇ ਲੋਕਾਂ ਨੇ ਹੀ ਇਸ ਚੀਜ਼ ਦਾ ਅੱਗੇ ਆ ਕੇ ਸਾਹਮਣਾ ਕੀਤਾ ਤੇ ਪੰਜਾਬ ਦੇ ਲੋਕ ਹੀ ਪੰਜਾਬ ਲਈ ਖੜੇ ਨੇ। ਕੇਂਦਰ ਸਰਕਾਰਾਂ ਦੀਆਂ ਜਿਹੜੇ ਰਾਹਤ ਜਿਹੜੀਆਂ ਪਾਲਿਸੀਆਂ ਨੇ, ਉਹ ਕਿੱਥੇ ਨੇ? ਜਦਕਿ ਚਾਹੀਦਾ ਸੀ ਵੀ ਸੱਠ ਹਜ਼ਾਰ ਕਰੋੜ ਰੁਪਇਆ ਸਾਡਾ ਜੀਐਸਟੀ ਦਾ ਖੜਾ ਹੈ, ਸਾਡੇ ਆਰਡੀਐਫ ਦਾ ਫੰਡ ਖੜਾ ਅੱਠ ਹਜ਼ਾਰ ਕਰੋੜ ਰੁਪਇਆ, ਘੱਟੋ ਘੱਟ ਮੋਦੀ ਸਾਹਿਬ ਨੂੰ ਉਹ ਪਹਿਲੇ ਦਿਨ ਹੀ ਰਿਲੀਜ਼ ਕਰ ਦੇਣਾ ਚਾਹੀਦਾ ਸੀ ਕਿ ਪੰਜਾਬ ਤੇ ਬਹੁਤ ਵੱਡੀ ਆਫਤ ਆਈ ਹੈ, ਪੰਜਾਬ ਅੰਨਦਾਤਾ ਸਾਰੇ ਦੇਸ਼ ਦਾ, ਪਰ ਕੇਂਦਰ ਸਰਕਾਰ ਨੇ ਸਰਕਾਰਾਂ ਦਾ ਇਸ ਗੱਲ ਵੱਲ ਧਿਆਨ ਹੀ ਨਹੀਂ ਗਾ।
ਮੋਦੀ ਸਾਹਿਬ ਪੜਿਆ ਪੰਜਾਬ ਦੇ ਫੇਰੇ ਦੇ ਆਏ ਹੋਏ, ਕਿਸ ਤਰ੍ਹਾਂ ਦੇ ਕੀ ਕੁਛ ਐਲਾਨ ਕੀਤਾ ਜਾਊਗਾ, ਲੱਗਦਾ ਕੁਛ?
ਦੇਖੋ, ਅਸੀਂ ਤਾਂ ਇਹ ਤਾਂ ਅਸੀਂ ਕਹਿੰਦੇ ਹਾਂ ਵੀ ਪੰਜਾਬ ਦਾ ਘੱਟੋ ਘੱਟ ਸੱਠ ਸੱਤਰ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ ਅੰਦਾਜ਼ਨ, ਔਰ ਇਹ ਵੱਡਾ ਪੈਕੇਜ ਪੰਜਾਬ ਨੂੰ ਬਣਦਾ, ਕਿਉਂਕਿ ਪੰਜਾਬ ਦੇਸ਼ ਦਾ ਅਨਾਜ ਦਾ ਕਟੋਰਾ ਹੈ ਔਰ ਪੂਰੇ ਦੇਸ਼ ਲਈ ਅਨਾਜ ਪੈਦਾ ਕਰਦਾ ਹੈ। ਅੱਜ ਉਹ ਕਿਸਾਨ ਐਡੀ ਵੱਡੀ ਮੁਸੀਬਤ 'ਚ ਹੈ। ਪੰਜਾਬ ਜਿਹੜਾ ਹਮੇਸ਼ਾ ਹਿੱਕ ਡਾਹ ਕੇ ਖੜਾ ਰਿਹਾ ਦੇਸ਼ ਦੇ ਲਈ, ਭਾਵੇਂ ਉਹ ਸੈਨਿਕ ਸੇਵਾਵਾਂ ਹੋਣ, ਭਾਵੇਂ ਅਨਾਜ ਦੀਆਂ ਸੇਵਾਵਾਂ ਹੋਣ, ਕਿਸੇ ਵੀ ਮਸਲੇ ਤੇ ਪੰਜਾਬੀ ਮੋਹਰੀ ਰਹੇ ਨੇ, ਦੇਸ਼ ਦੇ ਲਈ ਹਿੱਕ ਡਾਹ ਕੇ ਖੜੇ ਰਹੇ ਨੇ। ਅੱਜ ਸਮਾਂ ਹੈ ਕਿ ਸਰਕਾਰਾਂ ਨੂੰ ਉਹ ਲੋਕਾਂ ਨਾਲ ਖੜਨ ਦਾ। ਅੱਜ ਤਰਾਸਦੀ ਦਾ ਦੌਰ ਹੈ ਤੇ ਉਹਨਾਂ ਨੂੰ ਵੀ ਨਾਲ ਖੜਨਾ ਚਾਹੀਦਾ। ਵੱਡੇ ਪੈਕੇਜ ਦੀ ਅਸੀਂ ਮੰਗ ਕਰਦੇ ਹਾਂ, ਸੀਐਮ ਸਾਹਿਬ ਨੇ ਵੀ ਵੱਡੇ ਪੈਕੇਜ ਦੀ ਮੰਗ ਕਰਨੀ ਚਾਹੀਦੀ ਹੈ। ਜੋ ਉੱਥੇ ਹਾਲਾਤ ਨੇ, ਗਰਾਊਂਡ ਲੈਵਲ ਤੇ ਮੋਦੀ ਸਾਹਿਬ ਨੂੰ ਆ ਕੇ ਦੇਖਣਾ ਚਾਹੀਦਾ, ਅੱਖਾਂ ਨਮ ਹੋ ਜਾਣਗੀਆਂ। ਉਹਨਾਂ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਵੀ ਆਏ ਸੀ, ਉਹ ਵੀ ਦੇਖ ਕੇ ਗਏ ਵੀ ਕਿੰਨੇ ਹਾਲਾਤ ਨਾਜ਼ੁਕ ਨੇ, ਔਰ ਨਾਜ਼ੁਕ ਸਥਿਤੀਆਂ ਦੇਖਦੇ ਹੋਏ ਵੱਡਾ ਪੈਕੇਜ ਦਾ ਐਲਾਨ ਅਸੀਂ ਮੰਗ ਕਰਦੇ ਹਾਂ।
ਪਰ ਜਿਹੜੇ ਸਰਕਾਰ ਆਪਣਾ ਕੰਮ ਕਰ ਰਹੀ, ਜਿਹੜੇ ਡੀਸੀ ਡੀਸੀ ਸੜਕ ਦੇ ਉਤਰਿਆ, ਗਰਾਊਂਡ ਜ਼ੀਰੋ ਕੰਮ ਕਰ ਰਹੇ, ਬਾਕੀ ਡੀਸੀ ਆਪਣਾ ਕੰਮ ਕਰ ਰਿਹਾ ਜਾਂ ਸਿਰਫ ਲੋਕਾਂ ਦੀ ਬਾਹ ਬਾਹ ਕੱਟਣ ਦੇ ਬਾਰੇ ਆਪਣਾ ਲੋਕਾਂ ਜਿਵੇਂ ਦੇ ਉਤਰੇ ਇਸ ਲਈ?
ਉਹ ਗੱਲ ਇਸ ਤਰ੍ਹਾਂ ਹੈ ਵੀ ਜਿੰਨਾ ਵੀ ਨੱਕੇ ਬੰਨੇ ਨੇ, ਇਹ ਕਿਸੇ ਸਰਕਾਰ ਨੇ ਨਹੀਂ ਬੰਨੇ। ਜਿਹੜੀ ਸਰਕਾਰ ਇਹ ਲੰਮੇ ਸਮੇਂ ਤੋਂ ਕਹਿ ਰਹੀ ਵੀ ਪੰਜਾਬ ਨਸ਼ੇੜੀ ਹੋ ਗਿਆ, ਪੰਜਾਬ 'ਚ ਨੌਜਵਾਨ ਨਸ਼ੇੜੀ ਹੋ ਗਏ, ਜਗ੍ਹਾ ਜਗ੍ਹਾ ਨਸ਼ਿਆਂ ਦੇ ਕੈਂਪ ਲਾਏ ਜਾ ਰਹੇ ਨੇ, ਅੱਜ ਉਹ ਪੰਜਾਬ ਦੇ ਪੰਜਾਬ ਦੀ ਨੌਜਵਾਨੀ ਨੇ ਦਿਖਾਤਾ ਕਿ ਪੰਜਾਬ ਦੀ ਨੌਜਵਾਨੀ ਫਿਰ ਪੰਜਾਬ ਲਈ ਖੜੀ ਹੈ। ਜਦੋਂ ਸਾਨੂੰ ਲੋੜ ਹੁੰਦੀ ਹੈ, ਪੰਜਾਬ ਦੇ ਨੌਜਵਾਨ ਹਿੱਕ ਡਾਹ ਕੇ ਖੜੇ ਹੋ ਜਾਂਦੇ ਨੇ। ਤੁਸੀਂ ਦੇਖੋਗੇ ਅੱਜ ਪੰਜਾਬ ਦੇ ਜਿਹੜੇ ਨੱਕੇ ਬੰਨੇ ਨੇ ਜਾਂ ਉੱਥੇ ਲੰਗਰ ਸੇਵਾਵਾਂ ਚੱਲ ਰਹੀਆਂ ਜਾਂ ਵੱਡੇ ਵੱਡੇ ਟਰੈਕਟਰ ਮਿੱਟੀਆਂ ਢੋ ਰਹੇ ਨੇ, ਕੌਣ ਢੋ ਰਿਹਾ? ਕੀ ਸਰਕਾਰ ਢੋ ਰਹੀ ਹੈ? ਉਹ ਉਹੀ ਪੰਜਾਬ ਦੇ ਨੌਜਵਾਨ ਹਿੱਕ ਡਾਹ ਕੇ ਖੜੇ ਨੇ। ਅਫਸਰਾਂ ਦੀ ਕਾਰਗੁਜ਼ਾਰੀ ਨੂੰ ਮੈਂ ਕੋਈ ਬੜਾ ਵਧੀਆ ਨਹੀਂ ਗਿਣਦਾ। ਤੁਸੀਂ ਡੀਸੀ ਸਾਹਿਬ ਦੀ ਗੱਲ ਕੀਤੀ ਅੰਮ੍ਰਿਤਸਰ ਸਾਹਿਬ ਵਾਲਿਆਂ ਦੀ, ਇਹ ਡੀਸੀ ਦੇ ਕੰਮ ਨਹੀਂ ਪ੍ਰੈਸ ਆ ਕੇ ਆ ਕੇ ਰਿਲੀਜ਼ ਕਰਨਾ, ਆ ਕੇ ਸਰੋਪੇ ਪਵਾਈ ਜਾਣੇ, ਬੁੱਕੇ ਲਈ ਜਾਣੇ, ਨਾ ਇਹ ਮੰਤਰੀਆਂ ਦੇ ਕੰਮ ਨੇ।
ਜਦ ਕਿ ਪੂਰੇ ਦਾ ਪੂਰੇ ਪ੍ਰਸ਼ਾਸਨ, ਦੇਖੋ ਅੱਠ ਨੌ ਜ਼ਿਲ੍ਹਿਆਂ 'ਚ ਬਿਲਕੁਲ ਛੁੱਟੀ ਸੀ, ਭਾਵੇਂ ਸਕੂਲ ਸੀ, ਭਾਵੇਂ ਪੁਲਿਸ ਸੀ, ਹਰ ਹਰ ਚੀਜ਼ ਦੀ ਛੁੱਟੀ ਸੀ। ਕਿਉਂ ਨਹੀਂ ਪ੍ਰਸ਼ਾਸਨਿਕ ਸਰਕਾਰੀ ਅਧਿਕਾਰੀਆਂ ਦੇ ਕੱਪੜੇ ਲਵਾ ਕੇ ਤੁਸੀਂ ਪਾਣੀ ਦੇ ਵਿੱਚ ਵਾੜੇ ਬੋਰੀਆਂ ਢੋਣ ਲਈ? ਸਰਕਾਰ ਦੇ ਬੰਦੇ ਕਿੱਥੇ ਨੱਕੇ ਲਾਉਂਦੇ ਮਿਲੇ? ਦਸ ਦਸ ਹਜ਼ਾਰ ਬੰਦਾ ਸਰਕਾਰੀ ਲਾਇਆ ਜਾ ਸਕਦਾ ਸੀ ਨੱਕਿਆਂ ਤੇ। ਨੱਕੇ ਤਾਂ ਫਿਰ ਉਹ ਪੰਜਾਬ ਦੇ ਮੁੰਡਿਆਂ ਨੇ ਮੋੜੇ, ਪੰਜਾਬ ਦੀ ਨੌਜਵਾਨੀ ਨੇ ਮੋੜੇ। ਰੇਤੇ ਦੇ ਬੋਰੀਆਂ, ਮਿੱਟੀ ਦੀਆਂ ਟਰਾਲੀਆਂ ਕੀ ਸਰਕਾਰ ਨੇ ਭਰਪਾਈ ਕੀਤੀ? ਇਹ ਕੋਈ ਸਰਕਾਰ ਸਰਕਾਰ ਸਰਕਾਰੀ ਅਫਸਰਾਂ ਦੀ ਜਾਂ ਮੰਤਰੀਆਂ ਦੀ ਇਹ ਕਾਰਗੁਜ਼ਾਰੀ ਨਹੀਂ ਗੀ। ਜਿਹੜੇ ਹਲਕਿਆਂ ਦੇ ਵਿੱਚ ਹੜ੍ਹ ਨਹੀਂ ਸੀ, ਕਿ ਜਦੋਂ ਰੈਲੀਆਂ 'ਚ ਉੱਥੋਂ ਪੰਜ ਪੰਜ ਦਸ ਹਜ਼ਾਰ ਬੰਦਾ ਬੱਸਾਂ 'ਚ ਲੈ ਕੇ ਜਾਇਆ ਜਾ ਸਕਦਾ, ਜਿਹੜੇ ਹਲਕਿਆਂ 'ਚ ਮਾਲਵਾ ਬੈਲਟ ਲਾ ਲਓ ਪਾਣੀ ਨਹੀਂ ਸੀ, ਕਿ ਉੱਥੋਂ ਪੰਜ ਪੰਜ ਦਸ ਹਜ਼ਾਰ ਬੰਦਾ ਲਿਆ ਕੇ ਉੱਥੇ ਨਹੀਂ ਢੋਇਆ ਜਾ ਸਕਦਾ ਸੀ ਲੋਕਾਂ ਦੀ ਸੇਵਾਵਾਂ ਲਈ? ਇਹ ਤਾਂ ਲੋਕ ਆਪ ਮੁਹਾਰੇ ਨੇ। ਪੰਜਾਬ ਕਦੇ ਡੁੱਬਦਾ ਨਹੀਂ, ਕਦੇ ਮਰਦਾ ਨਹੀਂ। ਪੰਜਾਬ ਅੱਜ ਫਿਰ ਦਿਖਾਤਾ ਲੋਕਾਂ ਨੇ ਕਿ ਇੱਥੇ ਸਾਰਾ ਭਾਈਚਾਰਾ ਇਕੱਠਾ ਹੈ ਔਰ ਪੰਜਾਬ ਪੰਜਾਬ ਲਈ ਹਿੱਕ ਡਾਹ ਕੇ ਖੜਾ ਹੋਏਗਾ, ਔਰ ਪੰਜਾਬ ਹਿੱਕ ਡਾਹ ਕੇ ਖੜਾ ਹੋਇਆ।
ਜੇ ਆਪਾਂ ਕਰੀਏ ਪੰਜਾਬ ਪੰਜਾਬ ਦੇ ਸੀਐਮ ਨੇ ਬਿਆਨ ਦਿੱਤਾ, ਜਿਹੜੇ ਆਪਣੇ ਖੇਤ ਦੀ ਮਿੱਟੀ ਕਿਸਾਨ ਆਪ ਵੇਚ ਸਕਦੇ, ਮਤਲਬ ਕੋਈ ਵਿਚੋਲਾ ਨਹੀਂ ਹੋਗਾ। ਕਿਸ ਤਰ੍ਹਾਂ ਦੇ ਜਿਹੜੇ ਅੱਜ ਦਾ ਐਲਾਨ ਹੋਇਆ ਸੀਐਮ ਸਾਹਿਬ ਦਾ?
ਉਹ ਵੱਡੀ ਮੰਗ ਸੀ ਕਿਸਾਨ ਆਗੂਆਂ ਦੀ, ਸਾਡੇ ਵੱਡੇ ਆਗੂ ਹਰਿਆਣੇ ਦੇ ਚੜੂਨੀ ਸਾਹਿਬ ਦਾ ਵੀ ਬਿਆਨ ਆ ਚੁੱਕਿਆ ਸੀ ਤੇ ਅਕਾਲੀ ਦਲ ਦੀ ਵੀ ਮੰਗ ਸੀ, ਕਿਸਾਨ ਆਗੂਆਂ ਦੀ ਵੀ ਮੰਗ ਸੀ ਕਿ ਇਸ ਟਾਈਮ ਉਹਨਾਂ ਦੀ ਭਰਪਾਈ ਕੀਤੀ ਕੀਤੀ ਕਿਵੇਂ ਜਾਵੇ, ਕਿਉਂਕਿ ਪਹਾੜਾਂ ਤੋਂ ਡੈਮ ਰਾਹੀਂ ਬੜਾ ਜ਼ਿਆਦਾ ਰੇਤਾ, ਪੰਜ ਪੰਜ ਸੱਤ ਸੱਤ ਫੁੱਟ ਰੇਤਾ ਲੋਕਾਂ ਦੇ ਘਰਾਂ 'ਚ ਆ ਚੜਿਆ, ਵੀ ਇਹਦੀ ਮਾਈਨਿੰਗ ਨਾ ਕੀਤੀ ਜਾਵੇ। ਲੋਕਾਂ ਦੀ ਫਸਲ ਬਰਬਾਦ ਹੋ ਚੁੱਕੀ ਹੈ, ਨਾ ਤਾਂ ਅਗਲੀ ਫਸਲ ਬੀਜਣ ਦਾ ਹਜੇ ਟਾਈਮ ਹੈ ਤੇ ਨਾ ਹੀ ਬੀਜ ਸਕਦੇ ਨੇ। ਸੋ ਉਹ ਉੱਥੋਂ ਦੀ ਮਿੱਟੀ, ਉੱਥੋਂ ਦਾ ਰੇਤਾ ਜਿਹੜਾ ਆਇਆ ਹੋਇਆ ਕਿਸਾਨ ਉਹ ਹੌਲੀ ਹੌਲੀ ਟਰਾਲੀ ਨਾਲ, ਮਿਹਨਤ ਨਾਲ, ਮਜ਼ਦੂਰੀ ਕਰਕੇ ਉਹ ਰੇਤਾ ਵੇਚ ਸਕਣ ਟਰਾਲੀਆਂ ਰਾਹੀਂ। ਇੱਕ ਤਾਂ ਉਹਨਾਂ ਦੀ ਜ਼ਮੀਨ ਖਾਲੀ ਹੋ ਜਾਏਗੀ, ਇੱਕ ਉਹਨਾਂ ਦੀ ਕੁਛ ਭਰਪਾਈ ਹੋ ਸਕੇ। ਸੀਐਮ ਸਾਹਿਬ ਨੇ ਇਹ ਸਾਰੇ ਕਿਸਾਨ ਆਗੂਆਂ ਦੀ ਗੱਲ ਮੰਨਦੇ ਹੋਏ, ਲੋਕਾਂ ਦੀ ਗੱਲ ਮੰਨਦੇ ਹੋਏ ਇਹ ਫੈਸਲਾ ਲਿਆ ਕਿ ਜਿਸਕਾ ਖੇਤ ਉਸੀ ਕੀ ਰੇਤ, ਇਹ ਪਾਲਿਸੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਸੀਐਮ ਸਾਹਿਬ ਦਾ ਧੰਨਵਾਦ ਕਰਦੇ ਹਾਂ, ਉਹਦਾ ਬੜਾ ਸ਼ਲਾਘਾਯੋਗ ਕਦਮ ਹੈ, ਕੁਝ ਭਰਪਾਈ ਹੋ ਸਕੇਗੀ ਉਹਨਾਂ ਲੋਕਾਂ ਦੀ ਜਿਹੜੇ ਹੜ੍ਹਾਂ ਦੀ ਮਾਰ ਝੱਲ ਰਹੇ।
ਤੇ ਕਿਸਾਨ ਜਥੇਬੰਦੀ ਵੀ ਪੁਰਾਣੇ ਕਿਸਾਨ ਵੀ ਪੁਰਾਣੇ ਉਹਦੀ ਕਿਸ ਤਰ੍ਹਾਂ ਦੇ ਜਿਹਨੂੰ ਕਿਸਾਨਾਂ ਵੱਲੋਂ ਕਿਵੇਂ ਲੋਕਾਂ ਨੂੰ ਰਿਸਪੌਂਸ ਮਿਲੀ, ਕਿਵੇਂ ਰਾਹਤ ਮਿਲੂ ਲੋਕਾਂ ਦੇ ਜਾ ਕੇ ਜਿਹੜੇ ਜਿਹਨਾਂ ਦਾ ਨੁਕਸਾਨ ਹੋਇਆ?
ਉਹ ਬਹੁਤ ਵੱਡੀ ਰਾਹਤ ਪੈਕੇਜ ਚੱਲ ਰਹੇ ਨੇ। ਪੰਜਾਬ ਦੇ ਕਲਾਕਾਰਾਂ ਤੋਂ ਲੈ ਕੇ ਬਾਲੀਵੁੱਡ ਦੇ ਸਟਾਰ, ਭਾਵੇਂ ਸਲਮਾਨ ਖਾਨ, ਸ਼ਾਹਰੁਖ ਖਾਨ, ਵੱਡੀ ਕਹਿ ਰਹੇ ਨੇ ਵੀ ਅਸੀਂ ਪੈਕੇਜ ਦੇ ਰਹੇ ਹਾਂ। ਹੁਣ ਯੁਵਰਾਜ ਸਿੰਘ ਹੋਇਆ, ਮਨਕੀਰਤ ਔਲਖ ਹੋਏ, ਸਿੱਧੂ ਮੂਸੇਵਾਲੇ ਦੇ ਫਾਦਰ ਹੋਏ, ਬੜੀ ਵੱਡੀ ਅਮਾਉਂਟ ਵੀ ਵੰਡ ਰਹੇ ਨੇ। ਟਰੈਕਟਰਾਂ ਦੇ ਲੰਗਰ ਲੱਗ ਚੁੱਕੇ ਨੇ, ਪੈਲਸ ਭਰੇ ਪਏ ਨੇ ਉੱਥੇ ਰਾਸ਼ਨ ਦੇ। ਇੰਨਾ ਰਾਸ਼ਨ, ਮੈਂ ਧੰਨਵਾਦ ਕਰਦਾ ਪੰਜਾਬੀਆਂ ਦਾ, ਸਿਰੜ ਕਰਦੇ ਆ, ਸਿਰ ਝੁਕਦਾ ਕਿ ਅਗਰ ਰਾਸ਼ਨ ਦੇ ਬੰਨ ਵੀ ਲਾਉਣੇ ਪੈਂਦੇ ਨਾ, ਤੇ ਰਾਸ਼ਨ ਦੇ ਬੰਨ ਵੀ ਪੰਜਾਬੀਆਂ ਨੇ ਬੰਨ ਦੇਣੇ ਸੀ। ਇੰਨਾ ਰਾਸ਼ਨ ਇਕੱਠਾ ਕੀਤਾ। ਸੋ ਪੰਜਾਬ ਨੇ ਦਿਖਾਤਾ ਕਿ ਅਸੀਂ ਪੰਜਾਬ ਨਾਲ ਖੜੇ ਹਾਂ। ਪੈਲਸ ਭਰੇ ਹੋਏ ਨੇ, ਜਿੱਥੇ ਲੰਗਰ ਛੱਡ ਟਰੈਕਟਰਾਂ ਦੇ ਲੰਗਰ ਲੱਗ ਜਾਣ। ਤੇ ਇਹ ਗੁਰੂ ਨਾਨਕ ਪਾਤਸ਼ਾਹ ਦੀ ਬਹੁਤ ਕਿਰਪਾ ਸਿੱਖ ਕੌਮ ਤੇ। ਸਾਰੇ ਭਾਈਚਾਰੇ, ਭਾਵੇਂ ਹਿੰਦੂ, ਮੁਸਲਿਮ, ਸਿੱਖ, ਹਰ ਭਾਈਚਾਰੇ ਦਾ ਤੁਸੀਂ ਉੱਥੇ ਪਿਆਰ ਦੇਖੋਗੇ, ਇੱਕ ਥਾਲੀ 'ਚ ਖਾਂਦੇ ਦੇਖੋਗੇ।
ਪੂਰੇ ਜਿੰਨੀਆਂ ਵੀ ਸਟੇਟਾਂ ਤੋਂ, ਭਾਵੇਂ ਮੁਸਲਮ ਭਾਈਚਾਰਾ ਸੀ, ਭਾਵੇਂ ਹਿੰਦੂ ਭਾਈਚਾਰਾ ਸੀ, ਭਰ ਭਰ ਟਰਾਲੀਆਂ ਯੂਪੀ ਤੋਂ, ਮਲੇਰਕੋਟਲੇ ਤੋਂ, ਹਰ ਥਾਂ ਤੋਂ ਆ ਰਹੀਆਂ ਨੇ ਔਰ ਉਹਨਾਂ ਲੋਕਾਂ ਦਾ ਸਾਰਿਆਂ ਦਾ ਧੰਨਵਾਦ ਹੈ ਜਿਹੜੇ ਉੱਥੇ ਸਮਾਨ ਪਹੁੰਚਾ ਰਹੇ ਨੇ। ਬਾਕੀ ਸਟੇਟਾਂ 'ਚ ਵੀ ਦੇਖੋ ਆਫਤਾਂ ਆਈਆਂ ਹੋਈਆਂ, ਉਹਨਾਂ ਉਹਨਾਂ ਸਟੇਟਾਂ ਦੇ ਕੀ ਹਾਲਾਤ ਨੇ। ਸੋ ਪੰਜਾਬ ਕਿਤੇ ਨਾ ਕਿਤੇ ਮੋਹਰੀ ਰਿਹਾ ਭਾਈਚਾਰੇ ਲਈ ਤੇ ਅੱਗੇ ਆ ਕੇ ਹਿੱਕ ਡਾ ਕੇ ਖੜਾ ਹੋਇਆ ਆਪਣੇ ਪੰਜਾਬੀਆਂ ਦੇ।
ਜਦੋਂ ਪੰਜਾਬ ਹਰੇਕ ਤੇ ਮੋਹਰੇ ਹੋ ਕੇ ਕੰਮ ਕਰਦਾ, ਜਿੱਥੇ ਵੀ ਆਫਤ ਆਵੇ ਪੰਜਾਬ ਨਾਲ ਕੋਈ ਨਹੀਂ ਖੜਦਾ। ਬਾਹਰਲਾ ਸੂਬਾ ਨਾ ਕਿਸੇ ਬਾਹਰਲੇ ਸੂਬੇ ਦਾ ਬਿਆਨ ਆਇਆ ਸੀ, ਨਾ ਕੋਈ ਪੰਜਾਬ ਨੂੰ ਮਦਦ ਦੇ ਰਿਹਾ ਹੁਣ ਤੱਕ ਕੋਈ।
ਦੇਖੋ, ਅਸੀਂ ਇਸ ਗੱਲ ਲਈ ਕਿਸੇ ਨੂੰ ਉਲਾਂਭਾ ਨਹੀਂ ਦਿੰਦੇ। ਸਾਨੂੰ ਸਾਡੇ ਗੁਰੂਆਂ ਤੋਂ ਗੁੜ੍ਹਤੀ ਐਸੀ ਮਿਲੀ ਹੈ ਕਿ ਅਸੀਂ ਸੇਵਾ ਭਾਵਨਾ ਨਾਲ ਜਾਂਦੇ ਹਾਂ। ਅਸੀਂ ਤਾਂ ਇਸ ਗੱਲ ਤੇ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਪੰਜਾਬ ਦੇ ਜਾਏ ਹਾਂ, ਪਰਮਾਤਮਾ ਨੇ ਸਾਨੂੰ ਇੰਨੀ ਬਖਸ਼ਿਸ਼ ਕੀਤੀ ਹੈ ਕਿ ਅਸੀਂ ਲੋਕਾਂ ਦੀ ਸੇਵਾ ਕਰਦੇ ਹਾਂ। ਅਸੀਂ ਹਮੇਸ਼ਾ ਇਸ ਤਰ੍ਹਾਂ ਹੀ ਸੇਵਾ ਕਰਦੇ ਰਵਾਂਗੇ। ਐਸੀ ਗੱਲ ਨਹੀਂ, ਬਹੁਤ ਸਟੇਟਾਂ ਤੋਂ ਲੋਕ ਆਏ ਨੇ, ਬਾਹਰਲੇ ਲੋਕਾਂ, ਬਾਹਰਲੇ ਦੇਸ਼ਾਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਗੋਲਕਾਂ ਲੱਖਾਂ ਡਾਲਰ ਇਕੱਠਾ ਹੋ ਰਿਹਾ। ਅਸੀਂ ਇਹ ਨਹੀਂ ਕਹਿ ਸਕਦੇ ਕਿ ਪੰਜਾਬ ਤੋਂ ਕਿਸੇ ਨੇ ਬਾਹਰੋਂ ਨਹੀਂ ਮਦਦ ਕੀਤੀ। ਦੇਖੋ, ਜਿੰਨੇ ਜੋਗਾ ਹੈ ਕੋਈ ਉਹ ਮਦਦ ਕਰ ਰਿਹਾ। ਅੱਜ ਗੁਰੂ ਪਾਤਸ਼ਾਹ ਦੀ ਮਿਹਰ ਹੈ ਵੀ ਸਾਡੇ ਕੋਲ ਲੰਗਰਾਂ ਦਾ ਭੰਡਾਰ ਹੈ। ਜਦੋਂ ਕਿਤੇ ਆਫਤ ਆਉਂਦੀ ਹੈ ਪੰਜਾਬੀ ਸਭ ਤੋਂ ਪਹਿਲਾਂ ਪਹੁੰਚਦੇ ਨੇ। ਇਹ ਵੀ ਗੁਰੂ ਦੀ ਕਿਰਪਾ ਹੈ। ਅਸੀਂ ਕਿੰਨੀ ਕਹਿਣਾ ਕਹਿੰਦੇ ਵੀ ਕੋਈ ਕਿਤੋਂ ਬਾਹਰੋਂ ਨਹੀਂ ਹੈ, ਜਿੰਨੇ ਜੋਗਾ ਸੀ ਹਰੇਕ ਕੋਈ ਮਦਦ ਕਰ ਰਿਹਾ ਤੇ ਕਰੇ। ਪੰਜਾਬ ਡੁੱਬਿਆ, ਪੰਜਾਬ ਖੜਾ ਹੋਏਗਾ। ਪੰਜਾਬ ਪਹਿਲਾਂ ਵੀ ਕਈ ਵਾਰੀ ਡੁੱਬਿਆ, ਪੰਜਾਬ ਪਹਿਲਾਂ ਵੀ ਖੜਾ ਹੋਇਆ। ਔਰ ਇਹ ਇੱਕ ਨੌਜਵਾਨੀ ਨੂੰ ਦੇ ਨਾਲ ਨਾਲ ਇੱਕ ਇੱਕ ਸਰਕਾਰਾਂ ਨੂੰ ਵੀ ਸੁਹਿਰਦਤਾ ਨਾਲ ਸੋਚਣਾ ਚਾਹੀਦਾ ਕਿ ਪੰਜਾਬ ਭੰਡਾਰ ਹੈ ਦੇਸ਼ ਦਾ, ਪੰਜਾਬ ਹਿੰਦੁਸਤਾਨ ਦੀ ਸ਼ਾਨ ਹੈ। ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕੇਂਦਰ ਸਰਕਾਰਾਂ ਨੂੰ ਵੀ ਵੀ ਜਿੱਥੇ ਯੋਧੇ ਨੇ ਅੱਜ ਵੀ ਪੈਦਾ ਹੋਏ ਔਰ ਇਹ ਯੋਧਿਆਂ ਨੇ ਅੱਜ ਵੀ ਹਿੱਕ ਡਾ ਕੇ ਦਿਖਾਤੀ ਵੀ ਅਸੀਂ ਆਫਤ ਝੱਲੀ, ਆਫਤ ਆਈ ਤਾਂ ਅਸੀਂ ਆਫਤ ਆਪਣੇ ਸਿਰ ਤੇ ਝੱਲੀਏ ਔਰ ਝੱਲ ਰਹੇ ਹਾਂ। ਕਈ ਹੁਣ ਕੇਜਰੀਵਾਲ ਸਾਹਿਬ ਦਾ ਬਿਆਨ ਹੈ ਵੀ delhi ਤੋਂ ਅਸੀਂ ਰਾਸ਼ਨ ਇਕੱਠੇ ਕਰ ਰਹੇ ਹਾਂ, ਕਰਕੇ ਲਿਆ ਰਹੇ ਹਾਂ। ਇਹ ਕੁਝ ਮਜ਼ਾਕ ਨੇ। ਅਸੀਂ ਹੁਣ ਅਸੀਂ ਕਿੱਥੇ ਕਵਾਂਗੇ ਅਨਾਜ ਭੰਡਾਰ ਸਾਡੇ ਕੋਲ ਹਰ ਚੀਜ਼, ਅਸੀਂ delhi ਤੋਂ ਕਿਉਂ ਮੰਗੀਏ? delhi ਤਾਂ ਅਗਰ ਕੋਈ ਆਫਤ ਆਉਂਦੀ ਹੈ ਪੰਜਾਬ ਹਿੱਕ ਡਾ ਕੇ ਖੜਾ ਹੁੰਦਾ। ਸੋ ਇਸ ਤਰ੍ਹਾਂ ਦੇ ਮਜ਼ਾਕ ਚੰਗੇ ਨਹੀਂ ਲੱਗਦੇ। ਤੁਸੀਂ ਹਿੱਕ ਡਾ ਕੇ ਖੜੇ ਹੋ, ਤੁਸੀਂ ਤਾਂ ਆਪ ਚਲਾਕੀਆਂ ਕਰਨ ਲੱਗ ਜਾਂਦੇ ਹੋ ਪੰਜਾਬ ਦੇ ਨਾਲ। ਉਹ ਸਿਆਸਤਦਾਨਾਂ ਨੂੰ ਸਿਆਸਤ ਛੱਡ ਕੇ ਕੁਦਰਤੀ ਜਿਹੜੇ ਸੋਮੇ ਨੇ ਉਹਨੂੰ ਖਰਾਬ ਨਹੀਂ ਕੀਤਾ ਜਾਣਾ ਚਾਹੀਦਾ। ਇਨਸਾਨ ਦੀ ਬੜੀ ਵੱਡੀ ਇੱਕ ਤਰਾਸਦੀ ਹੈ ਕਿ ਇਨਸਾਨ ਕੁਦਰਤੀ ਸੋਮਿਆਂ ਨਾਲ ਛੇੜਛਾੜ ਬਹੁਤ ਜ਼ਿਆਦਾ ਕਰ ਚੁੱਕਾ ਹੈ। ਸਰਕਾਰ ਨੂੰ ਇਸ ਗੱਲ ਵੱਲ ਸੋਚਣਾ ਚਾਹੀਦਾ। ਇਨਸਾਨ ਆਪਣੇ ਤਰੱਕੀ ਦੇ ਚੱਕਰ ਦੇ ਵਿੱਚ ਜਿਹੜੇ ਕੁਦਰਤੀ ਸੋਮੇ ਖਰਾਬ ਕੀਤੇ ਨੇ, ਉਹਦਾ ਵੀ ਇਹ ਬੜਾ ਵੱਡਾ ਖਮਿਆਜਾ ਸਾਨੂੰ ਭੁਗਤਣਾ ਪੈ ਰਿਹਾ।
ਮੈਂ ਲਾਸਟ ਵੱਲੋਂ ਮੈਂ ਕਿਸੇ ਧਰਮ ਬਾਰੇ ਨਹੀਂ ਬੋਲਣਾ ਜਾਂ ਨਾ ਕਿਸੇ ਡੇਰੇ ਬਾਰੇ ਖਾਸ ਬਾਰੇ। ਪੰਜਾਬ ਡੇਰੇ ਕਿੰਨੇ ਆ, ਕੋਈ ਡੇਰੇ ਵਾਲਾ ਸਾਹਮਣੇ ਨਹੀਂ ਆਇਆ ਜਿੱਦਾਂ ਜ਼ਿਆਦਾ ਸਵਾਮੀ ਡੇਰੇ ਨਾਲ ਜਾਂ ਉਹ ਜਿੰਨੇ ਵੀ ਡੇਰੇ ਆ, ਵਾਧੂ ਪੈਸੇ ਆਉਂਦੇ, ਵਾਧੂ ਡੇਰੇ ਪੈ ਚੜਾਵਾ ਚੜ੍ਹਦਾ, ਲੋਕੀ ਜਾਂਦੇ ਆ। ਅੱਜ ਤੱਕ ਜਿੰਨੇ ਵੀ ਪੰਜਾਬ ਦੇ ਸੰਗਤ ਆਈ ਹੈ, ਕਰੋਨਾ ਨੂੰ ਲਾ ਲਓ ਜਾਏ ਜਾਂ ਹੁਣ ਪਾਣੀ ਦੇਖ ਲਓ, ਅਜੇ ਕੋਈ ਡੇਰੇ ਵਾਲੇ ਨੇ ਆ ਕੇ ਬਾਂਹ ਨਹੀਂ ਫੜੀ ਪੰਜਾਬ ਦੀ। ਸਿਰਫ ਲੈਣਾ ਜਾਂਦੇ ਆ, ਜਿਹਨਾਂ ਨੂੰ ਲੋੜ ਉਹਨੂੰ ਦਿੰਦੇ ਨਹੀਂ।
ਦੇਖੋ, ਇਹ ਤਾਂ ਸੰਗਤ ਨੂੰ ਸੋਚਣਾ ਚਾਹੀਦਾ, ਉਹ ਉਹ ਔਰਤਾਂ ਨੂੰ ਸੋਚਣਾ ਚਾਹੀਦਾ ਵੀ ਅੱਜ ਤੁਹਾਡੇ ਨਾਲ ਖੜਾ ਕੌਣ ਹੈ, ਤੁਹਾਨੂੰ ਉਹ ਡੇਰਿਆਂ ਤੇ ਜਾ ਕੇ ਕੀ ਮਿਲਦਾ। ਜਦੋਂ ਕਿ ਸਾਡੇ ਕੋਲ ਤਾਂ ਗੁਰੂਆਂ ਦਾ ਬਖਸ਼ਿਸ਼ ਗੁਰੂ ਗੁਰੂ ਗ੍ਰੰਥ ਸਾਹਿਬ, ਜਿਹੜੇ ਕਿ ਸਾਡੇ ਕੋਲ ਬਹੁਤ ਵੱਡੀ ਸਾਡੇ ਕੋਲ ਇਸ ਚੀਜ਼ ਦੀ ਉਦਾਹਰਨ ਹੈ ਕਿ ਸਾਨੂੰ ਤਾਂ ਗੁਰੂਆਂ ਵੱਲੋਂ ਬਖਸ਼ਿਆ ਹੋਇਆ ਬਹੁਤ ਕੁਛ ਹੈ ਸਾਡੇ ਕੋਲ। ਸਾਨੂੰ ਡੇਰਿਆਂ ਤੇ ਜਾਣ ਦੀ ਕੀ ਲੋੜ ਹੈ? ਸਾਨੂੰ ਟੂਣੇ ਟੱਪਿਆਂ 'ਚ ਡੇਰਿਆਂ ਦੀ ਕੀ ਜ਼ਰੂਰਤ ਹੈ? ਸਾਡੇ ਕੋਲ ਤਾਂ ਗੁਰੂ ਆਪ ਪ੍ਰਗਟ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ, ਉਹਨਾਂ ਨੂੰ ਮੰਨੋ, ਉਹਨਾਂ ਦੇ ਬਚਨਾਂ ਤੇ ਚੱਲੋ। ਸੋ ਸਾਡੇ ਸਾਡੇ ਤਾਂ ਗੁਰੂ ਆਪ ਖੜੇ ਨੇ। ਅੱਜ ਇੱਥੇ ਕੀ ਹੋਇਆ ਹੜ੍ਹਾਂ ਦੇ ਵਿੱਚ ਤੁਸੀਂ ਦੇਖਿਆ, ਗੁਰੂ ਸਾਹਿਬ ਆਪ ਹੀ ਖੜੇ ਨੇ ਸੰਗਤ ਦੇ ਵਿੱਚ। ਸੋ ਸਾਡੇ ਅਸੀਂ ਤਾਂ ਮਾਣ ਮਹਿਸੂਸ ਕਰਦੇ ਕਿ ਅਸੀਂ ਪੰਜਾਬ ਦੇ ਵਿੱਚ ਆ, ਸਾਨੂੰ ਇਹ ਡੇਰਿਆਂ ਭਰਮਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ। ਡੇਰਿਆਂ ਨੂੰ ਮਾੜਾ ਨਹੀਂ ਕਹਿ ਕਿ ਕਿਵੇਂ ਕਿਹਾ ਜਾ ਸਕਦਾ, ਕਿਉਂਕਿ ਲੋਕ ਉੱਥੇ ਜਾਂਦੇ ਨੇ, ਲੋਕ ਉੱਥੇ ਸ਼ਰਧਾ ਮੰਨਦੇ ਨੇ। ਸੋ ਲੋਕਾਂ ਨੂੰ ਚਾਹੀਦਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਵੱਲ ਸਤਿਕਾਰ ਨਾਲ ਉੱਥੇ ਨਮਨ ਹੋਣ, ਉਸ ਪਹਿਰਾ ਦੇਣ। ਉਸ ਦੇਖਿਆ ਤੁਸੀਂ ਸਿੱਖ ਕੌਮ ਝੂਲਦੇ ਨਿਸ਼ਾਨ ਕੱਲੇ ਕੱਲੇ ਟਰੈਕਟਰ ਤੇ, ਕੱਲੇ ਕੱਲੇ ਘਰ ਤੇ, ਉਹ ਝੂਲਦੇ ਨਿਸ਼ਾਨ ਹੀ ਤੁਹਾਡੇ ਕੰਮ ਆਉਣੇ ਨੇ। ਉਹ ਝੂਲਦੇ ਨਿਸ਼ਾਨ ਹਮੇਸ਼ਾ ਪੰਜਾਬ ਲਈ ਖੜੇ ਰਹਿਣਗੇ ਔਰ ਇਸ ਤਰ੍ਹਾਂ ਹੀ ਇਹ ਨਿਸ਼ਾਨ ਝੂਲਦੇ ਰਹਿਣਗੇ, ਯੋਧੇ ਕੌਮ ਚੱਲਦੀ ਰਹੇਗੀ, ਇਸ ਤਰ੍ਹਾਂ ਹੀ ਪੰਜਾਬ ਉੱਠ ਕੇ ਫਿਰ ਦੁਬਾਰੇ ਖੜਾ ਹੋਏਗਾ।
ਤਾਂ ਬਿਲਕੁਲ ਇਹ ਸੀਨੀਅਰ ਵਕੀਲ ਪ੍ਰਭਜੀਤ ਪਾਲ ਜੀ, patiala ਤੋਂ ਪੰਜਾਬ ਜ਼ੋਨ ਲਈ ਕੇਸ਼ਵ ਕੁਮਾਰ।